ਅਤੇ ਹੁਣ ਖਬਰਾਂ ਵਿਸਥਾਰ ਨਾਲ। ਬੀਤੇ ਦਿਨੀ ਜੰਡਿਆਲਾ ਗੁਰੂ ਦੇ ਕੌਂਸਲਰ ਦੀ ਗੋਲੀ ਮਾਰ ਕੇ ਕੀਤੀ ਹੱਤਿਆ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ।
ਇਲਾਕੇ ਦੇ ਮਿਹਨਤੀ ਕਾਉਂਸਲਰ, ਲਗਾਤਾਰ ਜਿੱਤਣ ਵਾਲੇ ਕਾਉਂਸਲਰ, ਜਿਨ੍ਹਾਂ ਨੇ ਲੋਕਾਂ ਦੀ ਜ਼ਿੰਦਗੀ ਸੇਵਾ ਹੀ ਕੀਤੀ, ਉਹਨਾਂ ਨੂੰ ਦਿਨ ਦਿਹਾੜੇ ਡਰੱਗਸ ਵੇਚਣ ਵਾਲੇ ਗੈਂਗਸਟਰਾਂ ਨੇ ਉਹਨਾਂ ਦਿਨ ਦਿਹਾੜੇ ਕਤਲ ਕੀਤਾ। ਸਾਡੇ ਜਿਹੜਾ ਕਾਉਂਸਲਰ ਸੀ ਅਕਾਲੀ ਦਲ ਦਾ, ਉਹਨੇ ਡਰੱਗਸ ਵੇਚਣ ਵਾਲਿਆਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਸੀ। ਉਹਨਾਂ ਨੇ ਧਮਕੀਆਂ ਵੀ ਦਿੱਤੀਆਂ ਕਿ ਸਾਨੂੰ ਤੁਸੀਂ ਤਾਂ ਰੋਕ ਰਹੇ ਹੋ, ਪਰ ਆ ਡਟੇ ਰਹੇ। ਦਸ ਦਿਨ ਗੋਲੀ ਚਲਾਉਣ ਤੋਂ ਪਹਿਲੇ ਵੀ ਇਹਨਾਂ ਦੇ ਘਰੇ ਗੋਲੀ ਚਲਾਈ। ਲਗਾਤਾਰ ਪੁਲਿਸ ਨੂੰ ਦੱਸਿਆ ਗਿਆ, ਪੰਜਾਬ ਪੁਲਿਸ ਨੇ ਕੁਝ ਨਹੀਂ ਕੀਤਾ। ਤੇ ਦੇਖ ਲਓ, ਇੰਨੀ ਗੈਂਗਸਟਰਾਂ ਵਿੱਚ ਇੰਨੀ ਦਲੇਰੀ ਆ ਗਈ, ਹੁਣ ਤਾਂ ਪੁਲਿਸ ਨੂੰ ਉਹ ਸਮਝਦੇ ਹੀ ਨਹੀਂ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਆਈ ਹੈ, ਹਰ ਰੋਜ਼ ਤੁਸੀਂ ਦੇਖ ਲਓ, ਰੋਜ਼ ਗੈਂਗਸਟਰ ਲੁੱਟ ਰਹੇ ਹੈ, ਲੋਕਾਂ ਨੂੰ ਮਾਰ ਰਹੇ ਹੈ, ਐਕਸਟੋਰਸ਼ਨ ਕਰੀ ਜਾਂਦੇ ਹੈ। ਇਹੋ ਜਿਹੀ ਹਾਲਾਤ ਮੈਂ ਪਹਿਲੇ ਕਿਤੇ ਨਹੀਂ ਦਿੱਤੀ ਜ਼ਿੰਦਗੀ ਦੇਖੀ, ਜਿਹੋ ਜਿਹੀ ਬੁਰੀ ਹਾਲਤ ਅੱਜ ਪੰਜਾਬ ਦੀ ਹੋ ਗਈ ਹੈ। ਇਹਦਾ ਇੱਕ ਵੱਡਾ ਕਾਰਨ ਵੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਹੈ ਜਾਂ ਲੀਡਰ ਹੈ, ਐਸਐਚਓ ਲਵਾਉਣ ਵਾਸਤੇ ਵੀ ਪੈਸੇ ਲੈਂਦੇ ਹੈ, ਐਸਐਸਪੀ ਲਵਾਉਣ ਵਾਸਤੇ ਵੀ ਪੈਸੇ ਲੈਂਦੇ ਹੈ। ਹੁਣ ਜਿਹੜੀ ਪੁਲਿਸ ਤੋਂ ਤੁਸੀਂ ਪੈਸੇ ਲਓਗੇ, ਆਬਵੀਅਸਲੀ ਉਹਦੀ ਦਹਿਸ਼ਤ ਖਤਮ ਹੋ ਜੂਗੀ। ਤੇ ਅੱਜ ਤੱਕ ਮਾਈ ਬਾਪ ਹੀ ਹੈ ਨਹੀਂ, ਹੁਣ ਪਤਾ ਹੀ ਨਹੀਂ ਮੁੱਖ ਮੰਤਰੀ ਕੌਣ ਹੈ। ਜਿੰਨੇ ਤੁਸੀਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇਖ ਲਓ, ਸਾਰੀ ਬਾਹਰੋਂ ਆਈ ਹੈ, ਬਾਹਰਲੇ ਸੂਬੇ ਦੀ ਹੈ। ਕੋਈ ਯੂਪੀ ਤੋਂ ਆਇਆ, ਕੋਈ ਬਿਹਾਰ ਤੋਂ ਆਇਆ, ਸਾਰੇ ਇੱਥੇ ਬੈਠੇ ਆ। ਉਹਨਾਂ ਦਾ ਇੱਕੋ ਇੱਕ ਨਿਸ਼ਾਨਾ ਲੁੱਟਣ ਦਾ। ਦੇਖੋ ਕਿੰਨੀਆਂ ਜਾਨਾਂ ਜਾ ਰਹੀਆਂ। ਜਿਹੜੇ ਲੋਕ ਨਸ਼ਿਆਂ ਦੇ ਖਿਲਾਫ ਲੜ ਰਹੇ, ਜਿਵੇਂ ਸਾਡਾ ਹਰਜਿੰਦਰ ਸਿੰਘ ਐਮਸੀ ਲੜ ਰਿਹਾ ਸੀ, ਅੱਜ ਉਹਨੂੰ ਵੀ ਆਪਣੀ ਜਾਨ ਦੇਣੀ ਪਈ। ਪਰ ਅਫਸੋਸ ਇਸ ਗੱਲ ਦਾ ਹੈ, ਹਲੇ ਤੱਕ ਦੋਸ਼ੀ ਕੋ ਭੱਜੇ ਫਿਰਦੇ ਆ, ਕੋਈ ਪਰਵਾਹ ਨਹੀਂ, ਪੁਲਿਸ ਕੋਈ ਕਰ ਹੀ ਨਹੀਂ ਰਹੀ। ਐਂ ਲੱਗਦਾ ਜਿਵੇਂ ਪੁਲਿਸ ਤੇ ਡਰੱਗਸ ਮਾਫੀਆ ਦੇ ਵਿੱਚ ਇੱਕ ਨੈਕਸਸ ਬਣ ਗਿਆ, ਪੈਸਾ ਕਮਾਉਣ ਦਾ ਨੈਕਸਸ ਬਣ ਗਿਆ। ਤੇ ਮੈਨੂੰ ਤਾਂ ਡਰ ਹੈ, ਜਿਵੇਂ ਆ ਹਾਲਾਤ ਬਣੀ ਜਾਂਦੇ ਆ, ਅਗਲੇ ਸਾਲ ਡੇਢ ਸਾਲ ਤੱਕ ਤਬਾਹੀ ਆ ਜਾਊਗੀ।